ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਵਿੱਚ। ਅਸੀਂ ਨਵੇਂ-ਨਵੇਂ ਟੌਪਿਕ ਤੇ ਗੱਲ ਕਰਦੇ ਰਹਿੰਦੇ ਹਾਂ ਤੇ ਅੱਜ ਅਸੀਂ ਇੱਕ ਮੁੱਦੇ ਤੇ ਗੱਲ ਕਰਦੇ ਹਾਂ ਕਿ ਕਿਉਂ ਅਸੀਂ ਭਾਵੁਕ ਹੋ ਜਾਂਦੇ ਹਾਂ ਇੱਕ ਛੋਟੀ ਜਿਹੀ ਗੱਲ ਤੇ, ਕਿਉਂ ਆਪਦੇ ਹੀ ਬੰਦਿਆਂ ਦੇ ਮਗਰ ਪੈ ਜਾਂਦੇ ਹਾਂ। ਅਸੀਂ ਥੋੜ੍ਹੇ ਜਿਹੇ ਸੈਂਟੀਮੈਂਟਲ ਆ ਤੇ ਉਸੇ ਚੀਜ਼ ਨੂੰ ਲੈ ਕੇ ਅਸੀਂ ਫੇਸਬੁੱਕ ਕਾਲੀ ਕਰ ਦਿੰਦੇ ਹਾਂ, ਸੋਸ਼ਲ ਮੀਡੀਆ ਸਾਰਾ ਭਰ ਦਿੰਦੇ ਹਾਂ। ਕਿਉਂ ਅਸੀਂ ਅਜਿਹਾ ਕਰਦੇ ਹਾਂ? ਅੱਜ ਗੱਲ ਕਰਾਂਗੇ ਜ਼ਿਆਦਾ ਮੁੱਦਿਆਂ ਨੂੰ ਛੱਡ ਕੇ ਦੋ ਕਲਾਕਾਰਾਂ ਦੀ, ਅਸੀਂ ਕਿਉਂ ਉਹਨਾਂ ਦੇ ਪਿੱਛੇ ਪਏ। ਪਹਿਲੀ ਗੱਲ ਕਰਦੇ ਹਾਂ Gurdas ਮਾਨ ਦੀ। Gurdas ਮਾਨ ਤੋਂ ਵੱਧ ਸ਼ਾਇਦ ਹੀ ਪੰਜਾਬੀ ਗਾਣਿਆਂ ਨੂੰ ਜਾਂ ਕਲਚਰ ਨੂੰ ਕਿਸੇ ਨੇ ਪ੍ਰਮੋਟ ਕੀਤਾ ਹੋਵੇ। ਬਹੁਤ ਦੇਸੀ ਤਰੀਕੇ ਨਾਲ ਉਹਨੇ ਗਾਣੇ ਗਾਏ ਨੇ। ਸਟੇਜਾਂ ਤੇ ਇਕੱਲੇ ਖੜ੍ਹ ਕੇ ਰੰਗ ਬੰਨ੍ਹਣ ਵਾਲਾ ਜੇ ਪਹਿਲਾ ਕਲਾਕਾਰ ਹੈ, ਉਹ Gurdas ਮਾਨ ਹੈ। ਦੇਸ਼ਾਂ ਵਿਦੇਸ਼ਾਂ ਵਿੱਚ ਵੀ ਉਸ ਦੀ ਬਹੁਤ ਇੱਜ਼ਤ ਹੈ ਤੇ Gurdas ਮਾਨ Gurdas ਮਾਨ ਹੈ, ਬਾਬਾ ਬੋਹੜ ਹੈ ਪੰਜਾਬੀ ਸਿੰਗਰਸ ਦਾ। ਠੀਕ ਹੈ, ਆਪਦੀ ਆਪਦੀ ਫੇਥ ਹੁੰਦੀ ਹੈ, ਕੋਈ ਡੇਰੇ ਨੂੰ ਮੰਨਦਾ, ਕੋਈ ਗੁਰਦੁਆਰੇ ਨੂੰ ਮੰਨਦਾ, ਕਿਤੇ ਨਾ ਕਿਤੇ ਕਿਸੇ ਦਾ ਯਕੀਨ ਬੱਝਾ ਹੁੰਦਾ ਤਾਂ ਉਸ ਨੂੰ ਮੰਨਦਾ, ਉਹ ਉਹਦੀ ਪਰਸਨਲ ਚੀਜ਼ ਹੈ, ਅਸੀਂ ਉਸ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਇੱਕ ਛੋਟੀ ਜਿਹੀ ਗੱਲ ਉਸਨੇ ਭਾਸ਼ਾ ਬਾਰੇ ਆਖੀ ਤੇ ਜਿਸ ਦਾ ਅਸੀਂ ਬਤੰਗੜ ਬਣਾਤਾ ਤੇ ਕੁਝ ਲੋਕਾਂ ਨੂੰ ਜੋ ਬਾਹਰ ਰਹਿੰਦੇ ਨੇ ਜ਼ਿਆਦਾਤਰ, ਉਹਨਾਂ ਨੂੰ ਇਸ ਨੂੰ ਪੰਜਾਬੀ ਵਿਰੋਧੀ ਸਾਬਿਤ ਕਰਨ 'ਚ ਪੂਰਾ ਜ਼ੋਰ ਲੱਗ ਗਿਆ। ਹਾਲਾਂਕਿ 10-20 ਬੰਦੇ ਹੀ ਇਕੱਠੇ ਹੁੰਦੇ ਨੇ, ਪਰ ਫਿਰ ਵੀ ਸੋਸ਼ਲ ਮੀਡੀਆ ਤੇ ਉਸ ਨੂੰ ਸ਼ੇਅਰ ਕਰਕੇ ਭਰ ਕੇ ਮੁਹਿੰਮ ਚਲਾਈ ਜਾਂਦੀ ਹੈ, ਉਸ ਨੂੰ ਟਾਰਗੇਟ ਕੀਤਾ ਜਾਂਦਾ Gurdas ਮਾਨ ਨੂੰ। ਕਿਉਂ? ਕਿਉਂਕਿ ਅਸੀਂ ਇੱਕ ਮਿੱਥੇ ਹੋਏ ਏਜੰਡੇ ਦੇ ਤਹਿਤ ਕੰਮ ਕਰ ਰਹੇ ਹਾਂ ਕਿ ਅਸੀਂ ਆਪਦੇ ਹੀ ਬੰਦਿਆਂ ਨੂੰ ਟਾਰਗੇਟ ਕਰਨਾ ਹੈ ਤੇ ਉਹਨਾਂ ਨੂੰ ਨੀਵਾਂ ਦਿਖਾਉਣਾ, ਚਾਹੇ ਛੋਟੀ ਜਿਹੀ ਗੱਲ ਹੋਵੇ। Gurdas ਮਾਨ ਅੱਜ ਜਿੱਥੇ ਪਹੁੰਚ ਚੁੱਕਿਆ, ਉੱਥੇ ਪਹੁੰਚਣਾ ਮੁਸ਼ਕਲ ਹੈ। ਹਾਂ, ਉਹਦੀ ਉਮਰ ਵੀ ਹੋ ਗਈ ਹੈ ਤੇ ਹੌਲੀ ਹੌਲੀ ਸ਼ਾਇਦ ਉਹਦੇ ਜੋ ਸ਼ੋਅ ਵੀ ਨੇ ਉਹ ਘਟ ਜਾਣ, ਕਿਉਂਕਿ ਐਡੀ ਲੰਬੀ ਉਮਰ ਤੱਕ ਗਾਉਣਾ ਤੇ ਸ਼ੋਅ ਕਰਨੇ ਤੇ ਇੰਨੀ ਐਨਰਜੀ ਇਸ ਉਮਰ 'ਚ ਹੋਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਇਸ ਕਰਕੇ ਸਾਨੂੰ ਉਸ ਨੂੰ ਇੱਜ਼ਤ ਮਾਣ ਦੇਣਾ ਚਾਹੀਦਾ ਜੋ ਉਸਨੇ ਕੀਤਾ, ਨਾ ਕਿ ਇੱਕ ਛੋਟੀ ਜਿਹੀ ਗੱਲ ਤੇ ਅਸੀਂ ਉਹਨੂੰ ਟਾਰਗੇਟ ਕਰਨਾ ਚਾਹੀਦਾ। ਹੁਣ ਕਰਦੇ ਹਾਂ ਦਿਲਜੀਤ ਦੀ। ਦਿਲਜੀਤ ਇੱਕ ਉੱਭਰਦਾ ਹੋਇਆ ਯੰਗ ਕਲਾਕਾਰ ਹੈ ਤੇ ਉਹ ਉੱਥੇ ਪਹੁੰਚ ਚੁੱਕਿਆ ਹੈ ਜਿੱਥੇ ਕੋਈ ਬੰਦਾ ਪਹੁੰਚਣ ਦੀ ਸੋਚ ਵੀ ਨਹੀਂ ਰੱਖ ਸਕਦਾ। ਇੰਟਰਨੈਸ਼ਨਲ ਲੈਵਲ ਤੇ ਅੱਜ ਦਿਲਜੀਤ dosanjh ਦਾ ਇੱਕ ਨਾਂ ਹੈ, ਵੱਡੇ ਵੱਡੇ ਸ਼ੋਅ ਕਰਦੇ ਨੇ ਔਰ ਇੱਕ ਕਰੇਜ਼ ਹੈ ਯੰਗਸਟਰ ਚ ਵਿੱਚ, ਬਾਹਰ ਵੀ ਤੇ ਇੱਥੇ ਵੀ। ਹੁਣ ਹਿੰਦੀ ਫਿਲਮਾਂ 'ਚ ਵੀ ਉਹ ਐਂਟਰੀ ਮਾਰ ਰਿਹਾ ਹੈ, ਬਹੁਤ ਵਧੀਆ ਉਹਦੇ ਸ਼ੋਅ ਹੋ ਰਹੇ ਨੇ। ਇੱਥੋਂ ਤੱਕ ਕਿ ਅੰਬਾਨੀ ਅਦਾਨੀ ਵੀ ਆਪਦੇ ਵਿਆਹਾਂ 'ਚ ਉਹਨੂੰ ਸੱਦਦੇ ਨੇ, ਵੱਡੇ ਵੱਡੇ ਬਾਲੀਵੁੱਡ ਦੇ ਕਲਾਕਾਰਾਂ ਨੂੰ ਛੱਡ ਕੇ। ਉਹਨੇ ਗਾਉਣ ਦੇ ਨਾਲ ਨਾਲ ਸੋਸ਼ਲ ਵਰਕ ਵੀ ਕੀਤਾ ਹੈ, ਕਿਸਾਨ ਅੰਦੋਲਨ 'ਚ ਵੀ ਉਹਨੇ ਹੈਲਪ ਕੀਤੀ, ਫਲੱਡ 'ਚ ਵੀ ਕੀਤੀ। ਤੇ ਹੁਣ ਇੱਕ ਨਿੱਕੀ ਜਿਹੀ ਗੱਲ ਤੇ ਨਿੱਕੀ ਜਿਹੀ ਗੱਲ ਤੇ ਕਿ ਉਹਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਕਿਉਂ ਲਾਏ? ਹਾਲਾਂਕਿ ਅਮਿਤਾਭ ਬੱਚਨ ਨੇ ਉਹਨੂੰ ਰੋਕ ਲਿਆ, ਪੈਰਾਂ ਤੱਕ ਨਹੀਂ ਜਾਣ ਦਿੱਤਾ, ਜਦਕਿ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਪੂਰੀ ਤਰ੍ਹਾਂ ਖੜ੍ਹ ਕੇ ਪੈਰਾਂ 'ਚ ਹੱਥ ਲਵਾਏ ਸੀ। ਤੇ ਵੈਸੇ ਅਸੀਂ ਕਿਉਂ ਉਹਨੂੰ ਟਾਰਗੇਟ ਕਰ ਰਹੇ ਹਾਂ? ਕੀ ਉਹਨੇ ਕੀਤਾ ਕੀ? ਕਿੱਡਾ ਕੁ ਜੁਰਮ ਕੀਤਾ ਉਹਨੇ? ਪਹਿਲੀ ਗੱਲ, ਇੱਕ 41 ਸਾਲ ਦਾ ਕਲਾਕਾਰ ਜੇ ਇੱਕ 83 ਸਾਲ ਦੇ ਕਲਾਕਾਰ ਦੇ ਪੈਰੀਂ ਹੱਥ ਲਾਉਂਦਾ ਹੈ ਤੇ ਇੱਕ ਇੱਜ਼ਤ ਮਾਣ ਹੀ ਹੁੰਦਾ, ਉਹਦੇ 'ਚ ਪਰਸਨਲ ਕੁਝ ਨਹੀਂ ਹੁੰਦਾ। ਦੂਜਾ, ਦਿਲਜੀਤ ਉੱਥੇ ਕਿਉਂ ਗਿਆ ਸੀ? ਕੀ ਆਪਦਾ ਸ਼ੋਅ ਸੀ? ਆਪਦੇ ਸ਼ੋਅ ਨੂੰ ਪ੍ਰਮੋਟ ਜਾਂ ਫਿਲਮ ਨੂੰ ਪ੍ਰਮੋਟ ਕਰਨ ਗਿਆ? ਨਹੀਂ, ਉਹ ਫਲੱਡ ਅਫੈਕਟਡ ਇਲਾਕਿਆਂ ਲਈ ਮਦਦ ਦੀ ਗੁਹਾਰ ਲਾਉਣ ਗਿਆ ਸੀ, ਇੱਕ ਨੈਸ਼ਨਲ ਮੀਡੀਆ ਤੇ ਆਪਦਾ ਮੁੱਦਾ ਰੱਖਣ ਗਿਆ ਸੀ, ਜਿਸ 'ਚ ਉਹ ਕਾਮਯਾਬ ਹੋਇਆ ਤੇ ਸਾਨੂੰ ਇਸ ਦੀ ਸਹਾਇਤਾ ਕਰਨੀ ਚਾਹੀਦੀ ਹੈ। ਸਾਡਾ ਤੇ ਕਲਚਰ ਹੈ ਵੱਡਿਆਂ ਦੇ ਪੈਰੀਂ ਹੱਥ ਲਾਉਣਾ, ਤੇ ਫਿਰ ਉਸਨੇ ਇੱਕ ਸੀਨੀਅਰ ਕਲਾਕਾਰ ਦੇ ਲਾਤੇ ਤੇ ਕਿੱਡੀ ਕੁ ਵੱਡੀ ਗੱਲ ਹੈ। ਹੁਣ ਉਸ ਮੁੱਦੇ ਤੇ ਆਉਂਦੇ ਹਾਂ ਜਿਸ ਤੇ ਉਸ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਕਿਉਂ ਟਾਰਗੇਟ ਕੀਤਾ ਜਾ ਕਿ ਅਮਿਤਾਭ ਬੱਚਨ ਤੇ ਸਿੱਖ ਵਿਰੋਧੀ ਹੈ? ਉਹ ਯਾਰ, ਸੋਚੋ, ਥੋੜ੍ਹੀ ਅਕਲ ਨੂੰ ਹੱਥ ਮਾਰੋ, ਕਿਉਂਕਿ ਅਮਿਤਾਭ ਬੱਚਨ ਇੱਕ ਸਿੱਖ ਫੈਮਿਲੀ ਚੋਂ ਆਉਂਦਾ, ਉਹਦੀ ਮਾਂ ਵੀ ਸਿੱਖ ਸੀ ਤੇ ਇਸ ਕਰਕੇ ਉਹਦਾ ਸਿੱਖਾਂ ਨਾਲ ਕਨੈਕਸ਼ਨ ਹੈ। ਹਾਂ, ਤੁਸੀਂ ਉਹਨੂੰ ਟਾਰਗੇਟ ਕਰਦੇ ਹੋ ਕਿਉਂਕਿ ਉਹ ਜਦੋਂ ਇੰਦਰਾ ਗਾਂਧੀ ਮਰੀ ਤੇ ਰਾਜੀਵ ਗਾਂਧੀ ਦੇ ਨਾਲ ਖੜ੍ਹਾ ਸੀ। ਕੀ ਗੱਲ, ਜਦੋਂ ਕਿਸੇ ਦੋਸਤ ਮਿੱਤਰ ਦੇ ਫਾਦਰ ਜਾਂ ਮਦਰ ਦੀ ਮੌਤ ਹੋਵੇ ਤੇ ਆਪਾਂ ਨਹੀਂ ਖੜ੍ਹਦੇ? ਜੇ ਉਹਦੇ ਨਾਲ ਮਾੜਾ ਹੋਵੇ ਆਪਾਂ ਹਾਂ ਦਾ ਨਾਅਰਾ ਨਹੀਂ ਮਾਰਦੇ? ਅਮਿਤਾਭ ਬੱਚਨ ਰਾਜੀਵ ਗਾਂਧੀ ਦਾ ਦੋਸਤ ਸੀ, ਇਕੱਠੇ ਪੜ੍ਹੇ ਸੀ ਤੇ ਹਰ ਪਲ ਉਹਦੇ ਨਾਲ ਸੀ। ਅੱਜ ਅਸੀਂ ਉਹਨੂੰ ਕਹਿੰਦੇ ਹਾਂ ਅਮਿਤਾਭ ਬੱਚਨ ਨੇ ਇਹ ਕਿਹਾ ਸੀ। ਜੋ ਉਸ ਤੇ ਰੌਲਾ ਪਾਇਆ ਜਾ ਰਿਹਾ ਵੀ ਉਹਨੇ ਇਹ ਕਿਹਾ ਸੀ, ਉਸ ਦੀ ਵੀਡੀਓ ਜਾਂ ਲਿੰਕ ਜਾਂ ਕਿਤੇ, ਅਸੀਂ ਤੇ ਉਸ ਵੇਲੇ ਚੰਗੇ ਜਵਾਨ ਸੀ, ਸਾਨੂੰ ਪਤਾ ਹੈ, ਅਸੀਂ ਉਸ ਦੀ ਲਿੰਕ ਵੀਡੀਓ ਜਾਂ ਕਿਤੇ ਟੀਵੀ ਤੇ ਉਦੋਂ ਵੀ ਨਹੀਂ ਦੇਖੀ, ਹੁਣ ਵੀ ਨਹੀਂ ਦੇਖੀ ਕਿ ਉਹਨੇ ਸਿੱਖਾਂ ਬਾਰੇ ਕੁਝ ਗਲਤ ਬੋਲਿਆ। ਹਾਂ, ਉਹਨਾਂ ਨੇ ਉਹਨਾਂ ਦੇ ਦੁੱਖ 'ਚ ਨਾਲ ਖੜਿਆ। ਇੱਕ ਵੱਡੀ ਗੱਲ ਹੋਰ, ਜਦੋਂ ਸੱਜਣ ਕੁਮਾਰ ਤੇ ਕੇਸ ਦਾਇਰ ਹੋਏ ਤੇ ਸੱਜਣ ਕੁਮਾਰ ਨੇ ਇਹ ਕਿਹਾ ਕਿ ਇਹ 4 ਦਿਨਾਂ ਵਿੱਚ ਜਦੋਂ ਦੰਗਾ ਫਸਾਦ ਹੋਇਆ ਤੇ ਮੈਂ ਤੇ ਇੰਦਰਾ ਗਾਂਧੀ ਦੇ ਘਰੇ ਸੀ। ਇਸ ਤੇ ਅਮਿਤਾਭ ਬੱਚਨ ਦੀ ਗਵਾਹੀ ਹੋਈ ਸੀ ਤੇ ਅਮਿਤਾਭ ਬੱਚਨ ਨੇ ਕਿਹਾ ਕਿ ਮੈਂ ਇਸ ਨੂੰ ਇੰਦਰਾ ਗਾਂਧੀ ਦੇ ਘਰੇ ਨਹੀਂ ਦੇਖਿਆ, 3-4 ਦਿਨ ਮੈਂ ਵੀ ਉੱਥੇ ਸੀ, ਮੈਂ ਇਸ ਨੂੰ ਕਿਤੇ ਨਹੀਂ ਦੇਖਿਆ। ਇਸ ਤੋਂ ਸਾਬਿਤ ਹੋ ਗਿਆ ਕਿ ਸੱਜਣ ਕੁਮਾਰ ਝੂਠ ਬੋਲ ਰਿਹਾ ਹੈ ਔਰ ਉਸ ਤੇ ਮੁਕੱਦਮਾ ਦਰਜ ਹੋਇਆ। ਅਸੀਂ ਇਸ ਫੈਕਟ ਨੂੰ ਭੁਲਾ ਕੇ ਅੱਜ ਸਿਰਫ ਇੱਕ ਨੈਰੇਟਿਵ ਬਣਾ ਲਿਆ ਹੈ, ਕਿਉਂਕਿ ਨੈਰੇਟਿਵ ਸਾਡਾ ਅਮਿਤਾਭ ਬੱਚਨ ਨਾਲ ਨਹੀਂ ਹੈ। ਇਹ ਜਿਹੜੇ ਰੌਲਾ ਪਾਉਂਦੇ ਨੇ, ਕਿਸੇ ਨੇ ਅੱਜ ਤੱਕ ਅਮਿਤਾਭ ਬੱਚਨ ਤੇ ਕਿੰਤੂ ਪਰੰਤੂ ਨਹੀਂ ਕੀਤਾ, ਕੋਈ FIR ਨਹੀਂ ਦਰਜ ਕਰਾਈ, ਕੋਈ ਪ੍ਰੋਟੈਸਟ ਨਹੀਂ ਕੀਤਾ, ਕੋਈ ਵਿਰੋਧ ਨਹੀਂ ਕੀਤਾ, ਕਦੇ ਬੰਬੇ ਜਾ ਕੇ ਉਹਦੇ ਘਰ ਦੇ ਮੂਹਰੇ ਨਾਅਰਾ ਤੱਕ ਨਹੀਂ ਲਾਇਆ। ਇਹਨਾਂ ਦਾ ਟਾਰਗੇਟ ਦਿਲਜੀਤ ਹੈ, ਕਿਉਂਕਿ ਉਹਦੀ ਜਿਹੜੀ ਅੱਜ ਚੜ੍ਹਤ ਹੈ ਉਹ ਜਰੀ ਨਹੀਂ ਜਾਂਦੀ। ਓਏ ਦੋਸਤੋ, ਇਹ ਸਾਡੇ ਕਲਾਕਾਰ ਨੇ, ਕੁਝ ਲੋਕ ਨੇ ਜੋ ਪੰਜਾਬ ਦਾ ਭਲਾ ਚਾਹੁੰਦੇ ਨੇ ਤੇ ਚਾਹੁੰਦੇ ਨੇ ਪੰਜਾਬ ਦੇ ਹਰ ਮੁਸੀਬਤ 'ਚ ਖੜ੍ਹਨ ਦੀ। ਅਸੀਂ ਐਵੇਂ ਭਾਵੁਕ ਹੋ ਕੇ ਕਿਸੇ ਦੇ ਮਗਰ ਲੱਗ ਕੇ ਵੀਡੀਓ ਸ਼ੇਅਰ ਕਰਕੇ ਅਜਿਹੇ ਕਲਾਕਾਰਾਂ ਨੂੰ ਟਾਰਗੇਟ ਨਾ ਕਰੀਏ। ਇਹ ਹੀਰੇ ਨੇ ਸਾਡੇ ਪੰਜਾਬ ਦੇ ਤੇ ਹੀਰਿਆਂ ਦੀ ਕਦਰ ਕਰੀਏ। ਸਤਿ ਸ਼੍ਰੀ ਅਕਾਲ ਦੋਸਤੋ, ਵੀਡੀਓ ਪਸੰਦ ਆਈ ਤੇ ਸ਼ੇਅਰ ਕਰਨਾ। ਜੈ ਹਿੰਦ।